ਕੀ ਨਾਮ ਤੁਹਾਡਾ?
ਮੇਜਰ ਸਿੰਘ।
ਇੱਧਰ ਕਿੱਥੋਂ ਦੇ ਰਹਿਣ ਵਾਲੇ ਹੋ?
ਗੰਦੂ ਕੁਲਚੇ ਦੇ।
ਗੰਦੂ ਕੁਲਚਾ।
ਗੰਦੂ ਕੁਲਚਾ।
ਕੀ ਗੱਲਬਾਤ ਹੋਈ?
ਗੱਲਬਾਤ ਕੋਈ ਨਹੀਂ, ਪਹਿਲਾਂ ਕਿਤੇ ਮਾੜਾ ਮਾੜਾ ਬੋਲਿਆ ਇਹਦੇ ਨਾਲ ਤੇ ਵੱਡੇ ਭਰਾ ਦੇ ਮੁੰਡੇ ਨਾਲ। ਤੇ ਇੱਥੋਂ ਸਾਡਾ ਪੈਲੀ ਦਾ ਰੌਲਾ ਸੀ, ਕੇਸ ਕੂਸ ਚੱਲਦਾ ਸੀ, ਅੱਜ ਤਰੀਕ ਸੀ ਤੇ ਅਸੀਂ ਤੇ ਘਰੇ ਸੁੱਤੇ ਪਏ, ਰਾਤ 2, 2:30 ਵਜੇ ਦੀ ਗੱਲ ਆ। 2:30 ਵਜੇ ਇੱਕ ਬੰਦੇ ਬੰਦੇ ਲਿਆ ਕੇ ਤੇ ਕੁੜੀਆਂ ਦੇ ਤੇ ਮੇਰੇ ਗਲ ਪੈ ਗਿਆ, ਗੁੜ ਬੂਹੇ ਗੇਟ ਗੁੱਟ ਕੁੱਟਣ ਲੱਗ ਪਏ। ਬਾਰੀ ਖੋਲੀ ਤੇ ਉਹ ਮੈਨੂੰ ਚੁੱਕ ਕੇ ਤੇ ਕੁੜੀਆਂ ਨੂੰ ਬਾਹਰ ਖਿੱਚ ਕੇ ਤੇ ਲੈ ਸਾਡੇ ਸੱਟਾਂ ਲਾਉਣ ਲੱਗ।
ਕਿਹਦਾ ਵੱਲੋਂ ਕੁੱਟਿਆ ਗਿਆ? ਕੌਣ?
ਦਰਸ਼ਨ ਸੀ ਤੇ ਉਹਦੇ ਮੁੰਡੇ ਸੀ ਤਿੰਨ ਤੇ ਹੋਰ ਬੰਦੇ ਬਾਹਰੋਂ ਮੰਗਵਾਏ ਸੀ।
ਕੀ ਲੱਗਦਾ ਇਹ ਤੁਹਾਨੂੰ?
ਮੇਰਾ ਵੱਡਾ ਭਰਾ ਹੈ।
ਵੱਡਾ ਭਰਾ ਹੈ?
ਹਾਂ।
ਤੇ ਕੀ ਗੱਲਬਾਤ ਹੋਈ?
ਗੱਲ ਆ ਇਹੋ ਹੀ ਬਸ ਕੁੱਟ ਕੱਟ ਕੇ ਤੇ ਜਦੋਂ ਬੇਹੋਸ਼ ਹੋ ਗਏ ਨਾਲੇ ਛੱਡ ਕੇ ਤੇ ਨਿਕਲ ਗਏ ਨਦਾਵਾ ਦਾ। ਤੇ ਸਾਨੂੰ ਤਾਂ ਸੁਰ ਸਮਝ ਕੋਈ ਨਹੀਂ ਤੇ ਮੁੰਡਾ ਮੇਰਾ ਬਾਹਰ ਗਿਆ ਸੀ ਦੂਜੇ ਭਰਾ ਕੋਲ, ਉਹਨੂੰ ਘੱਲਿਆ ਸੀ ਉੱਧਰ ਵੀ ਚੱਲ, ਉਹ ਤਾਂ ਉੱਥੇ ਹੀ ਹੈਗਾ ਸੀ, ਸਾਨੂੰ ਤਾਂ ਪਤਾ ਹੀ ਸੀ ਨਹੀਂ ਇਸ ਗੱਲ ਦਾ ਵੀ ਇਹ ਨਾ ਸਾਡੇ ਗਲ ਪੈਣਾ ਜੇ ਕਿਸੇ।
ਕਿੰਨੇ ਬੰਦੇ ਸੀਗੇ ਘਰ ਦੇ ਵਿੱਚ ਕੁੱਟਮਾਰ ਹੋਈ?
ਹਾਂ, ਘਰ ਦੇ ਮੇਰੇ।
ਕਿੰਨੇ ਬੰਦੇ ਸੀ ਕੁੱਟਮਾਰ?
15-16 ਜਣੇ ਹੈਗੇ ਸੀ।
ਹਮਲਾ ਕਰਤਾ?
ਹਾਂਜੀ।
ਕੀ ਹਥਿਆਰ?
ਹਥਿਆਰ ਕਿਸੇ ਕੋਲ ਗੜਾਸੀ, ਕਾਪੇ, ਸੋਟੇ।
ਹੋਰ?
ਬਸ ਇਸ ਤਰ੍ਹਾਂ ਕੋਈ ਹਥਿਆਰ ਵੀ ਗਏ ਸੀ ਇੱਕ ਦੋ ਉਹਨਾਂ ਕੋਲ।
ਤੁਹਾਡੇ ਪਰਿਵਾਰ ਤੇ ਹਮਲਾ ਕੀਤਾ?
ਹਾਂ, ਪਰਿਵਾਰ ਤੇ ਤੇ ਬੱਚਿਆਂ ਤਿੰਨਾਂ ਤੇ, ਮੇਰੇ ਤਿੰਨ ਕੁੜੀਆਂ ਨੇ।
ਕੁੱਟਮਾਰ ਹੋ ਰਹੀ ਸੀ ਘਰ?
ਹਾਂਜੀ।
ਕੁੱਟਮਾਰ ਹੋ ਰਹੀ ਸੀ ਤੁਹਾਡੇ?
ਹਾਂਜੀ, ਬਹੁਤ ਜ਼ਿਆਦਾ। ਮੇਰੇ ਆ ਸਿਰ ਤੇ ਤੇ ਪਾਸੇ ਤੇ ਸੱਟਾਂ ਲਾਈ ਨੇ ਗੁੱਜੀਆਂ।
ਮਸਲਾ ਕੀ ਜ਼ਮੀਨ ਦਾ?
ਜ਼ਮੀਨ ਦਾ ਹੀ ਹੈ ਜ਼ਿਆਦਾ ਜੀ। ਜ਼ਮੀਨ ਇਹਨਾਂ ਵੇਚਤੀ ਜਿਹੜੀ ਸਾਡੀ ਰੋਲੇ ਵਾਲੀ ਚੱਲਦੀ, ਕੇਸ ਚੱਲਦਾ ਪਿਆ। ਇਹਨਾਂ ਪਾਸੇ ਜਾ ਕੇ ਪੈਲੀ ਵੇਚਤੀ ਹੈ।
ਹੁਣ ਕੀ ਕਾਰਵਾਈ ਦੀ ਮੰਗ ਹੈ?
ਹੁਣ ਅਸੀਂ ਤੇ ਇਹ ਚਾਹੁੰਦੇ ਹਾਂ ਸਾਡਾ ਇਨਸਾਫ ਹੋਣਾ ਚਾਹੀਦਾ।
ਹੋਰ ਕੀ ਕਾਰਵਾਈ?
ਹਾਂਜੀ, ਕਾਰਵਾਈ ਹੋਵੇ, ਸਾਡੇ ਨਾਲ ਇਨਸਾਫ ਮਿਲਣਾ ਚਾਹੀਦਾ।
ਕਿੰਨੇ ਜਣੇ ਦਾਖਲ ਆ ਤੁਹਾਡੇ ਜ਼ਖਮੀ?
ਚਾਰ ਜਣੇ।
ਬੱਚੇ ਵੀ?
ਹਾਂ, ਤਿੰਨ ਮੇਰੇ ਬੱਚੇ ਨੇ, ਇੱਕ ਮੇਰੇ ਘਰ ਦੇ ਨੂੰ ਸੱਟਾਂ ਲੱਗੀਆਂ ਤੇ ਬਾਕੀ ਜ਼ਿਆਦਾ। ਹੁਣ ਜਾ ਕੇ ਮੇਰੇ ਮੁੰਡੇ ਦੇ ਗਲ ਪੈ ਗਏ।
ਉਹ ਬੰਦੇ ਖਾਣੇ ਹੋਏ ਖੜੇ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ?
ਅਸੀਂ ਗੰਦੂ ਕਿਲਚੇ ਦੇ ਰਹਿਣ ਵਾਲੇ ਹਾਂ।
ਹਾਂਜੀ।
ਕੀ ਨਾਮ ਹੈ ਜੀ ਤੁਹਾਡਾ?
ਘਰ ਵਾਲੇ ਦਾ ਨਾਮ ਸੁਰਜੀਤ ਸਿੰਘ ਹੈ।
ਉਹਦੇ ਨਾਲ ਵਿਆਹ ਹੈ?
ਹਾਂਜੀ।
ਕਿੰਨੀ ਦੇਰ ਹੋ ਗਈ ਵਿਆਹ?
ਵਿਆਹ ਹੋ ਗਏ ਨੇ 2.75, 4 ਸਾਲ।
ਤੇ ਕੀ ਗੱਲਬਾਤ ਹੋਈ ਜਿਹੜੀ?
ਗੱਲਬਾਤ ਸਾਡਾ ਜ਼ਮੀਨ ਦਾ ਝਗੜਾ ਸੀ।
ਕਿਹਦੇ ਨਾਲ?
ਸਾਡੇ ਗੁਆਂਢੀਆਂ, ਸਾਡੇ ਮੇਰੇ ਚਾਚਾ ਸਹੁਰਾ ਹੀ ਲੱਗਦਾ ਹੈ।
ਚਾਚਾ ਸਹੁਰਾ?
ਹਾਂਜੀ।
ਉਹਨਾਂ ਦਾ ਮੁੰਡਾ ਕੌਣ?
ਉਹਨਾਂ ਦਾ ਮੁੰਡਾ ਤੇ ਉਹ ਆਪ ਸਾਰੇ ਪਰਿਵਾਰ ਹੀ। ਸਾਡੇ ਘਰੇ ਆ ਕੇ ਸਾਡੇ ਗਲ ਪੈ ਨੇ ਸੀ। ਮੇਰੀ ਸੱਸ ਤੇ ਅਸੀਂ ਦੋਨੇ ਘਰੇ ਗਈਆਂ ਸੀ, ਰੋਟੀ ਖਾਂਦੀਆਂ ਪਈਆਂ ਸੀ। ਸਾਡੇ ਆ ਕੇ ਉਹ ਵਡੇਰੇ ਮੇਰੀ ਸੱਸ ਨੂੰ ਵੀ ਰੇੜੀ ਫਿਰੇ ਨੇ, ਲੱਤਾਂ ਮਾਰੀਆਂ ਨੇ, ਪੇਟ ਵਿੱਚ ਵੀ ਉਹਨੂੰ ਕਿਰਪਾਨ ਮਾਰੀ ਨੇ, ਮੇਰੇ ਵੀ ਇੱਜ਼ਤ ਲੁੱਟਣ ਦੀ ਕੋਸ਼ਿਸ਼ ਕੀਤੀ। ਮੈਂ ਜਦੋਂ ਭੱਜਣ ਲੱਗੀ ਤੇ ਫਿਰ ਮੈਨੂੰ ਉਹਨਾਂ ਦੀ ਜਿਹੜੀਆਂ ਕੁੜੀਆਂ ਹੈਗੀਆਂ ਸੀ ਗੇਟ ਦੇ ਅੱਗੋਂ ਖੜੀਆਂ ਰਹੀਆਂ ਨੇ ਤੇ ਫਿਰ ਉਹ ਮੈਨੂੰ ਖਿੱਚ ਲੈਂਦੀਆਂ ਸੀ।
ਹੋਰ ਕੀ ਭੰਨ ਤੋੜ ਕੀਤੀ ਘਰ ਦੀ?
ਸਾਡਾ ਸਾਰਾ ਕੁਛ ਘਰੋਂ ਲੁੱਟ ਕੇ ਲੈ ਗਏ। ਸਾਡੇ ਪੈਸੇ ਵੀ ਹੈਗੇ ਸੀ ਔਰ ਸੋਨਾ ਵੀ ਹੈਗਾ ਸੀ, ਗਹਿਣੇ ਗੁਣੇ ਵੀ ਹੈਗੇ ਸੀ, ਸਾਰਾ ਕੁਛ। ਸਾਡੀ LCD ਵੀ ਲਾਹ ਕੇ ਲੈ ਗਏ ਨੇ ਸਾਡੇ ਘਰੋਂ।
ਉਹ ਕੌਣ ਨੇ ਲਾ ਕੌਣ?
ਕੋਈ ਮੇਜਰ ਸਿੰਘ ਦਾ ਮੁੰਡਾ ਤੇ ਉਹਨਾਂ ਦੇ ਸਾਰਾ ਪਰਿਵਾਰ, ਸਾਡਾ ਹੋਰ ਵੀ ਸਾਰਾ।
ਚਾਚਾ ਸਹੁਰਾ ਦੇ?
ਹਾਂਜੀ, ਤਾਰਾ ਸਿੰਘ।
ਵਜ੍ਹਾ ਕੀ ਹੈ?
ਵਜ੍ਹਾ ਜ਼ਮੀਨ ਦੀ।
ਜ਼ਮੀਨ ਮਾਤਾ ਦੇ ਕਿੰਨੇ ਨਾਲ?
ਜ਼ਮੀਨ ਮਾਤਾ ਦੇ ਹੁਣ ਕੋਈ ਨਹੀਂ ਰਹਿ ਗਈ, ਉਹ ਅਸੀਂ ਜਿਹੜੀ ਹੈਗੀ ਸੀ ਹੁਣ ਜਮਾਂ ਨਹੀਂ ਰਹਿ ਗਈ, ਉਹ ਉਹਨੇ ਮਾਤਾ ਨੇ ਵੇਚ ਦਿੱਤੀ, ਇਸ ਕਰਕੇ ਉਹਨਾਂ ਨੇ ਝਗੜਾ ਕੀਤਾ ਸੀ।
ਤੁਹਾਡੇ ਨਾਂ ਤੇ ਕਰਵਾਈ ਨੀ ਮਾਤਾ?
ਹਾਂ, ਸਾਡੇ ਨਾਮ ਦੁਬਾਰਾ ਹੀ ਕਰਵਾਈ ਸੀ।
ਤੁਹਾਡੇ ਕੀ ਘਰ ਵਾਲੇ ਨੇ ਗੋਦ ਲਿਆ?
ਹਾਂਜੀ, ਸਾਨੂੰ ਗੋਦ ਲਿਆ ਹੋਇਆ ਸੀ ਮੇਰੇ ਘਰ।
ਇਹ ਵਜ੍ਹਾ ਸੀ ਕਿੰਨੇ?
ਹਾਂਜੀ।
ਜ਼ਮੀਨੀ ਰੰਜਿਸ਼ ਸੀ?
ਹਾਂਜੀ।
ਹੁਣ ਕੀ ਮੰਗ ਹੈ ਤੁਹਾਡੀ?
ਹੁਣ ਸਾਡੇ ਘਰ ਦੀ ਥਾਂ ਤੇ ਕਬਜ਼ਾ ਕੀਤੀ ਰੱਖਣ, ਸਾਰੀ ਰਾਤ ਉੱਥੇ ਹੀ ਰਹੇ ਨੇ।
ਉਹ ਵੀ ਕਬਜ਼ਾ ਕਰਨਾ ਚਾਹੁੰਦੇ?
ਹਾਂਜੀ, ਉਹਦੇ ਤੇ ਕਬਜ਼ਾ ਕਰਦੇ ਨੇ ਸਾਡੇ ਘਰ ਦੀ ਜਗ੍ਹਾ ਤੇ।
ਹੋਰ ਕੀ ਮੰਗ ਹੈ ਤੁਹਾਡੀ? ਕਾਰਵਾਈ ਹੋਣੀ ਚਾਹੀਦੀ?
ਸਾਡੀ ਮੰਗ ਹੈ, ਸਾਨੂੰ ਕਾਰਵਾਈ ਇਨਸਾਫ ਚਾਹੀਦਾ।
ਤੁਹਾਡੇ ਕੱਪੜੇ ਪਾੜੇ ਨੇ?
ਹਾਂਜੀ, ਮੇਰੇ ਗਲ ਪਏ ਨੇ ਸਾਰੇ ਜਣੇ।
ਕੱਪੜੇ ਤੱਕ ਪਾੜੇ?
ਹਾਂਜੀ, ਮੇਰੇ ਕੱਪੜੇ ਵੀ ਫਾੜੇ ਨੇ।
ਇਹ ਕਿੰਨੇ ਪਾੜੇ?
ਇਹ ਹੁੰਦੇ ਮੁੰਡਿਆਂ ਨੇ।
ਮੁੰਡਿਆਂ ਨੇ?
ਹਾਂਜੀ, ਮੇਜਰ ਸਿੰਘ ਤੇ ਉਹ ਤਾਰਾ ਸਿੰਘ ਤੇ ਸਾਰੇ ਇਕੱਠੇ ਹੀ ਸੀ, ਉਹਨਾਂ ਦੀ ਕੁੜੀਆਂ ਵੀ ਹੈਗੀਆਂ ਸੀ।
ਤੁਹਾਡੇ ਮਾਤਾ ਦੇ ਕੀ ਮਾਰਿਆ?
ਸਾਡੀ ਮਾਤਾ ਦੇ ਕਿਰਪਾਨ ਮਾਰੀ ਨੇ।
ਤਲਵਾਰ ਮਾਰੀ?
ਹਾਂਜੀ।
ਰੋਟੀ ਖਾਂਦੇ ਨੇ?
ਰੋਟੀ ਖਾਂਦਿਆਂ ਦੇ।
ਕਾਰਵਾਈ ਹੋਣੀ ਚਾਹੀਦੀ?
ਹਾਂਜੀ, ਕਾਰਵਾਈ ਹੋਣੀ ਚਾਹੀਦੀ।
ਕਿੱਥੋਂ ਦੇ ਰਹਿਣ ਵਾਲੇ?
ਮੇਰਾ ਨਾਮ ਸੋਨੀ ਆ, ਅਸੀਂ ਗੰਦੂ ਕੁਲਚਾ ਦੇ ਰਹਿਣ ਵਾਲੇ ਹਾਂ। ਰਾਤ ਨੂੰ 2 ਵਜੇ ਗੁੰਡੇ ਇਹਨਾਂ ਪਵਾਏ ਨੇ। ਮੇਰਾ ਤਾਇਆ ਸਿੰਘ ਹੈਗਾ ਸੀ ਸੁਰਜੀਤ ਸਿੰਘ, ਮੇਰੇ ਤਾਏ ਦਾ ਮੁੰਡਾ ਹਰਭਜਨ ਸਿੰਘ, ਮੇਰੇ ਤਾਏ ਦਾ ਮੁੰਡਾ ਸਤਪਾਲ ਸਿੰਘ, ਮੇਰੇ ਤਾਏ ਦਾ ਮੁੰਡਾ। ਇਹ ਸਾਡੇ ਘਰੇ ਆ ਕੇ ਸਾਡੇ ਗਲ ਪਏ ਨੇ, ਸਾਡੇ ਗੇਟ ਤੋਂ ਉੱਤੋਂ ਟੱਪ ਗਏ ਨੇ। ਅਸੀਂ 2 ਵਜੇ ਤੱਕ ਸੁੱਤੇ ਪਏ ਸੀ, ਸਾਨੂੰ ਨਹੀਂ ਪਤਾ ਸੀ। ਪਹਿਲਾਂ ਮੇਰੇ ਡੈਡੀ ਨੂੰ ਕੁੱਟਿਆ ਨੇ, ਫਿਰ ਸਾਨੂੰ ਮੰਮੀ ਹੋਰਾਂ ਨੂੰ, ਮੇਰੇ ਦੋ ਭੈਣਾਂ ਤੇ ਮੈਂ, ਸਾਨੂੰ ਚਾਰਾਂ ਨੂੰ ਛਿੱਕ ਤੇ ਬਾਹਰ ਲੈ ਗਏ ਨੇ ਬੂਹੇ। ਸਾਡੇ ਨਾਲ ਜ਼ਬਰਦਸਤੀ ਕਰਦੇ, ਸਾਨੂੰ ਗੱਡੀ 'ਚ ਪਾਉਂਦੇ ਸੀ। ਤੇ ਹੁਣ ਵੀ ਸਾਨੂੰ ਕਹਿੰਦੇ ਨੇ, ਅਸੀਂ ਹੁਣ ਕਹਿੰਦੇ ਨੇ ਤੇਰੇ ਵੀਰੇ ਨੂੰ ਮਾਰ ਦੇਣਾ। ਸਾਡਾ ਇੱਕੋ ਇੱਕੋ ਭਰਾ ਏ। ਇਹ ਕਹਿੰਦੇ ਨੇ ਅਸੀਂ ਮਾਰ ਕੇ ਬਦਲਾ ਲੈਣਾ, ਤੁਹਾਡੇ ਦੋ ਜੀ ਮਾਰਨੇ ਨੇ, ਭਾਵੇਂ 6 ਮਹੀਨਿਆਂ ਨੂੰ ਮਾਰੀਏ, ਭਾਵੇਂ ਸਾਲ ਨੂੰ ਮਾਰੀਏ, ਭਾਵੇਂ 2 ਮਹੀਨਿਆਂ ਨੂੰ ਮਾਰੀਏ।
ਕਾਰਨ ਕੀ, ਵਜ੍ਹਾ ਕੀ?
ਇਹ ਸਾਡਾ ਪੈਲੀ ਦਾ ਰੌਲਾ ਏ। ਪੈਲੀ ਮੇਰੇ ਦਾਦੇ ਨੇ ਮੇਰੇ ਬ੍ਰਦਰ ਨੂੰ ਰੱਖਿਆ ਸੀ, ਮੇਰੇ ਦਾਦਾ ਕਰਾ ਕੇ ਗਿਆ ਸੀ। ਇਹਨਾਂ ਰਸੀਦਨਾਮਾ ਤੜਵਾ ਲਿਆ ਪੈਸੇ ਦੇ ਕੇ, 2 ਨੰਬਰ 'ਚ ਨਾ ਤੜਵਾਈ ਏ ਪੈਲੀ, ਉਹ ਇਹਨਾਂ ਅਗਾਂਹ ਵੇਚੀ ਏ। ਇਹੋ ਸਾਡਾ ਰੌਲਾ ਸੀ। ਤੇ ਹੁਣ ਅਸੀਂ ਕਿਹਾ, ਅਸੀਂ ਕੇਸ ਲਾਇਆ ਹੋਇਆ ਏ। ਅਸੀਂ ਇਹੋ ਕਿਹਾ ਜਦੋਂ ਕੇਸ ਨਿਬੜ ਗਿਆ ਅਸੀਂ ਆਪੇ ਅਸੀਂ ਵਾਹ ਲਾਉਂਦੇ, ਜੇ ਤੁਹਾਡੇ ਹੱਕ 'ਚ ਹੋ ਗਿਆ ਤੁਸੀਂ ਵਾਹੋ, ਜੇ ਸਾਡੇ ਹੱਕ 'ਚ ਹੋ ਗਿਆ ਅਸੀਂ ਵਾਹਾਂਗੇ।
ਤੁਹਾਡੇ ਤੇ ਕੀ ਕੀ ਮਾਰਿਆ?
ਮੇਰੇ ਸਿਰ ਤੇ ਕਾਪਾ ਮਾਰਿਆ ਨੇ ਇੱਥੇ ਗੰਡਾਸਾ।
ਕਿੰਨੇ ਫੜਿਆ?
ਕਾਪਾ ਇਹ ਮੇਰੇ ਤਾਏ ਦੇ ਮੁੰਡੇ ਨੇ ਫੜਿਆ ਹੋਇਆ ਸੀ।
ਉਹਨੇ ਮਾਰੀ?
ਹਾਂ, ਤੇ ਮੇਰੇ ਤਾਏ ਨੇ ਪਹਿਲਾਂ ਮੇਰੇ ਹੱਥ ਤੇ ਮਾਰਿਆ ਸੀ ਨਾ, ਮੈਂ ਅੱਗੋਂ ਹੱਥ ਕਰ ਲਿਆ ਸੀ, ਹੱਥ ਤੇ ਵੱਜਾ ਤੇ ਮੇਰੇ ਸਿਰ ਤੇ ਵੱਜ ਗਿਆ ਏ।
ਛਡਾਉਣ ਗਏ ਸੀ?
ਮੈਂ ਤੇ ਡੈਡੀ ਨੂੰ ਛਡਾਉਣ ਗਈ ਸੀ ਅੱਗੋਂ। ਮੇਰੇ ਡੈਡੀ ਨੂੰ ਅੱਠ ਬੰਦੇ ਸੀ, ਇਹਨਾਂ ਚਾਰਾਂ ਨੇ ਫੜੀ ਰੱਖਾ ਹੈ ਤੇ ਚਾਰ ਜਣੇ ਬਾਲਿਆਂ ਨਾਲ ਕੁੱਟਦੇ ਰਹੇ ਨੇ। ਬੜਾ ਜ਼ਿਆਦਾ, ਬੜੀ ਕੁੱਟ ਮਾਰੀ ਹੈ ਮੇਰੇ ਡੈਡੀ ਨੂੰ। ਮੇਰੇ ਦੋ ਬਾਲੇ ਇੱਥੇ ਵੱਖੀ ਵਿੱਚ ਮਾਰੇ ਨੇ ਨਾ, ਮੇਰੇ ਤਾਏ ਨੇ ਮਾਰੇ ਨੇ, ਦਰਸ਼ਨ ਸਿੰਘ ਨੇ।
ਹਮਲਾ ਰਾਤ ਨੂੰ ਹੋਇਆ?
ਹਾਂ, ਹਮਲਾ ਰਾਤ ਨੂੰ 2 ਵਜੇ ਹੋਇਆ ਹੈ। ਹਾਂ।